ਚਿੱਪ ਵਾਲੇ ਮੀਟਰਾਂ ਨੂੰ ਲੈ ਕੇ ਲਗਾਤਾਰ ਵਿਰੋਧ ਹੋ ਰਿਹਾ ਹੈ ਤੇ ਉੱਥੇ ਹੁਣ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੱਡੇ ਧਰਨੇ ਦਾ ਐਲਾਨ ਕਰ ਦਿੱਤਾ ਹੈ ਤੇ ਜਿਸ ਦੇ ਤਹਿਤ ਉੱਥੇ ਹੀ ਹੁਣ ਕਈ ਦਫ਼ਤਰਾਂ ਨੂੰ ਘੇਰਨ ਦੀ ਤਿਆਰੀ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ। 24 ਜੁਲਾਈ ਨੂੰ ਜਿਹੜਾ ਕਿ ਕਿਸਾਨ ਜਥੇਬੰਦੀਆਂ ਇਕੱਤਰ ਹੋਣਗੀਆਂ, ਜਿਸ ਦੇ ਤਹਿਤ ਉੱਥੇ ਹੀ ਹੁਣ ਵੱਡਾ ਐਲਾਨ ਹੋ ਚੁੱਕਿਆ ਹੈ ਤੇ ਦੱਸ ਦਈਏ ਕਿ ਚਿੱਪ ਵਾਲੇ ਮੀਟਰਾਂ ਨੂੰ ਲੈ ਕੇ ਹੁਕਮ ਦਿੱਤੇ ਗਏ ਨੇ, ਐਲਾਨ ਕੀਤਾ ਗਿਆ ਹੈ ਤੇ ਜਿਸ ਦੇ ਤਹਿਤ ਕਿਸਾਨ ਜਥੇਬੰਦੀਆਂ ਇਸ ਗੱਲ ਦਾ ਵਿਰੋਧ ਕਰ ਰਹੀਆਂ ਨੇ ਤੇ ਉੱਥੇ ਹੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਇਕੱਠ ਦਾ ਐਲਾਨ ਕੀਤਾ ਗਿਆ। 24 ਜੁਲਾਈ ਨੂੰ ਜਿਹੜਾ ਕਿ ਕਈ ਦਫ਼ਤਰਾਂ ਦਾ ਘਿਰਾਓ ਕੀਤਾ ਜਾਵੇਗਾ ਤੇ ਉੱਥੇ ਹੀ ਕਿਸਾਨ ਜਥੇਬੰਦੀਆਂ ਮੁੜ ਤੋਂ ਇਕੱਤਰ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ। ਸਰਕਾਰ ਦਾ ਵਿਰੋਧ ਤੱਕ ਕੀਤਾ ਜਾਵੇਗਾ ਤੇ ਉੱਥੇ ਹੀ ਪੁਲਿਸ ਪ੍ਰਸ਼ਾਸਨ ਦੇ ਨਾਲ ਆਹਮੋ ਸਾਹਮਣਾ ਮੁੜ ਤੋਂ ਕਿਸਾਨਾਂ ਦਾ ਹੋ ਸਕਦਾ ਹੈ ਤੇ ਉੱਥੇ ਹੀ ਕਿਸਾਨਾਂ ਦਾ ਕਹਿਣਾ ਹੈ ਕਿ ਜੋ ਵੀ ਸਾਨੂੰ ਸੰਘਰਸ਼ ਕਰਨ ਦੇ ਲਈ ਤਿਆਰ ਕਰਨਾ ਪਵੇਗਾ, ਅਸੀਂ ਉਹ ਕਰਾਂਗੇ ਤੇ ਇਸ ਲੜਾਈ ਦੇ ਲਈ ਅਸੀਂ ਸਰਕਾਰ ਨੂੰ ਜ਼ਰੂਰ ਜਿਹੜੀ ਕਿ ਚੁਣੌਤੀ ਤੱਕ ਦਿੱਤੀ ਜਾ ਰਹੀ ਹੈ ਤੇ ਉੱਥੇ ਚਿੱਪ ਵਾਲੇ ਮੀਟਰਾਂ ਦਾ ਲਗਾਤਾਰ ਵਿਰੋਧ ਹੋ ਰਿਹਾ। ਹੋਰ ਕੀ ਕਹਿਣਾ ਕਿਸਾਨ ਜਥੇਬੰਦੀਆਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜ਼ਿਲ੍ਹਾ ਮੋਗਾ ਦੇ ਜ਼ੋਨ ਬਾਘਾ ਪੁਰਾਣਾ ਦੇ ਵਿੱਚ ਕੋਰ ਕਮੇਟੀ ਦੀ ਜ਼ੋਨ ਦੀ ਮੀਟਿੰਗ ਲੱਗੀ ਆ, ਜਿਹਦੇ ਵਿੱਚ ਜੋ ਆਪਣਾ ਕੇਂਦਰੀ ਆਪਣਾ ਬਿਜਲੀ ਮੰਤਰੀ ਖੱਟੜ ਵੱਲੋਂ 9 ਸ਼ਾਸਤ ਪ੍ਰਦੇਸ਼ ਤੇ ਸੂਬਿਆਂ ਦੇ ਬਿਜਲੀ ਮੰਤਰੀਆਂ ਨਾਲ ਮੀਟਿੰਗ ਕਰਕੇ 31 ਅਗਸਤ ਤੱਕ ਜਿਹੜੇ ਆ ਚਿੱਪ ਵਾਲੇ ਜਿਹੜੇ ਪ੍ਰੀਪੇਡ ਮੀਟਰ ਆ ਲਾਉਣ ਦੀ ਜਿਹੜੀ ਉਹਨਾਂ ਨੇ ਹਦਾਇਤ ਕੀਤੀ ਆ, ਔਰ ਉਹਦੇ ਸੂਬੇ ਵੱਲੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਉਹਦੇ ਵਿਰੋਧ ਵਿੱਚ ਜੋ ਪ੍ਰੋਗਰਾਮ ਦਿੱਤਾ ਗਿਆ, ਜੋ ਐਲਾਨ ਆ ਵੀ 14 ਜੁਲਾਈ ਨੂੰ ਪੰਜਾਬ ਦੇ ਵਿੱਚ ਚੀਫ ਦਫ਼ਤਰਾਂ ਦੇ ਤੇ ਐਸਸੀ ਦਫ਼ਤਰਾਂ ਦੇ ਮੂਹਰੇ ਧਰਨੇ ਲਾ ਕੇ ਉਹਦਾ ਪੂਰਾ ਵਿਰੋਧ ਕੀਤਾ ਜਾਊਗਾ। ਉਹਦੀਆਂ ਤਿਆਰੀਆਂ ਵਾਸਤੇ ਜਿਹੜੀ ਅੱਜ ਇੱਥੇ ਮੀਟਿੰਗ ਕੀਤੀ ਸੀ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ, ਮਜ਼ਦੂਰ, ਨੌਜਵਾਨ ਔਰ ਬੀਬੀਆਂ ਬੱਚਿਆਂ ਸਮੇਤ ਐਸਸੀ ਦਫ਼ਤਰ ਦੇ ਵਿੱਚ ਜਿਹੜਾ ਜ਼ੋਨ ਬਾਘਾ ਪੁਰਾਣਾ ਇੱਥੋਂ ਪਹੁੰਚਣਗੇ ਤੇ ਨਾਲ ਮੇਰੇ ਸਮੁੱਚੇ ਪੰਜਾਬ ਦੇ ਮੋਗਾ ਜ਼ਿਲ੍ਹਾ ਜ਼ੋਨ ਬਾਘਾ ਪੁਰਾਣਾ ਜਿੰਨੇ ਵੀ ਸਾਡੇ ਖਪਤਕਾਰ ਆ, ਕਿਸਾਨ ਆ, ਮਜ਼ਦੂਰ ਆ ਜਾਂ ਦੁਕਾਨਦਾਰ ਆ, ਉਹਨਾਂ ਨੂੰ ਅਪੀਲ ਆ ਵੀ ਇਹ ਬਹੁਤ ਵੱਡਾ ਸਾਡੇ ਤੇ ਜੋ ਕੇਂਦਰ ਸਰਕਾਰ ਦੀ ਜਿਹੜੀ ਕਾਰਪੋਰੇਟ ਦੀ ਬਣਾਈ ਹੋਈ ਨੀਤੀ ਪਾਲਿਸੀ ਆ, ਬਿਜਲੀ ਪ੍ਰਾਈਵੇਟ ਹੱਥਾਂ 'ਚ ਦੇ ਕੇ ਜੋ ਸਾਡੇ ਤੇ ਇਹ ਲੈ ਕੇ ਆ ਰਹੇ ਆ, ਇਹਦੇ ਵਾਸਤੇ ਜਿੰਨੇ ਵੀ ਪਿੰਡਾਂ ਦੇ ਵਿੱਚ ਭਾਵੇਂ ਉਹ ਸਾਡੇ ਮਜ਼ਦੂਰ ਆ ਭਾਵੇਂ ਕਿਸਾਨ ਆ, ਕਿਸੇ ਵੀ ਕੀਮਤ ਤੇ ਅਸੀਂ ਪ੍ਰੀਪੇਡ ਮੀਟਰ ਆ ਉਹ ਨਹੀਂ ਲੱਗਣ ਦੇਵਾਂਗੇ। ਸਾਰੇ ਸਮੁੱਚੇ ਮੇਰੇ ਅਪੀਲ ਆ ਵੀ ਸਾਰੇ ਇਕੱਠੇ ਹੋ ਕੇ ਆਪਾਂ ਲਾਮਬੱਧ ਹੋ ਕੇ ਕਿਸੇ ਵੀ ਕੀਮਤ ਤੇ ਜਿਹੜਾ ਇਹ ਇਹਨਾਂ ਨੇ ਫਰਮਾਨ ਜਾਰੀ ਕੀਤਾ ਉਹ ਲਾਗੂ ਨਹੀਂ ਹੋਣ ਦੇਣਾ। ਜ਼ਿਲ੍ਹਾ ਮੋਗਾ ਦੇ ਜ਼ੋਨ ਬਾਘਾ ਪੁਰਾਣਾ ਦੇ ਵਿੱਚ ਕੋਰ ਕਮੇਟੀ ਦੀ ਜ਼ੋਨ ਦੀ ਮੀਟਿੰਗ ਲੱਗੀ ਆ, ਜਿਹਦੇ ਵਿੱਚ ਜੋ ਆਪਣਾ ਕੇਂਦਰੀ ਆਪਣਾ ਬਿਜਲੀ ਮੰਤਰੀ ਖੱਟੜ ਵੱਲੋਂ 9 ਸ਼ਾਸਤ ਪ੍ਰਦੇਸ਼ ਤੇ ਸੂਬਿਆਂ ਦੇ ਬਿਜਲੀ ਮੰਤਰੀਆਂ ਨਾਲ ਮੀਟਿੰਗ ਕਰਕੇ 31 ਅਗਸਤ ਤੱਕ ਜਿਹੜੇ ਆ ਚਿੱਪ ਵਾਲੇ ਜਿਹੜੇ ਪ੍ਰੀਪੇਡ ਮੀਟਰ ਆ ਲਾਉਣ ਦੀ ਜਿਹੜੀ ਉਹਨਾਂ ਨੇ ਹਦਾਇਤ ਕੀਤੀ ਆ, ਔਰ ਉਹਦੇ ਸੂਬੇ ਵੱਲੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਉਹਦੇ ਵਿਰੋਧ ਵਿੱਚ ਜੋ ਪ੍ਰੋਗਰਾਮ ਦਿੱਤਾ ਗਿਆ, ਜੋ ਐਲਾਨ ਆ ਵੀ 14 ਜੁਲਾਈ ਨੂੰ ਪੰਜਾਬ ਦੇ ਵਿੱਚ ਚੀਫ ਦਫ਼ਤਰਾਂ ਦੇ ਤੇ ਐਸਸੀ ਦਫ਼ਤਰਾਂ ਦੇ ਮੂਹਰੇ ਧਰਨੇ ਲਾ ਕੇ ਉਹਦਾ ਪੂਰਾ ਵਿਰੋਧ ਕੀਤਾ ਜਾਊਗਾ। ਉਹਦੀਆਂ ਤਿਆਰੀਆਂ ਵਾਸਤੇ ਜਿਹੜੀ ਅੱਜ ਇੱਥੇ ਮੀਟਿੰਗ ਕੀਤੀ ਸੀ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ, ਮਜ਼ਦੂਰ, ਨੌਜਵਾਨ ਔਰ ਬੀਬੀਆਂ ਬੱਚਿਆਂ ਸਮੇਤ ਐਸਸੀ ਦਫ਼ਤਰ ਦੇ ਵਿੱਚ ਜਿਹੜਾ ਜ਼ੋਨ ਬਾਘਾ ਪੁਰਾਣਾ ਇੱਥੋਂ ਪਹੁੰਚਣਗੇ ਤੇ ਨਾਲ ਮੇਰੀ ਸਮੁੱਚੇ ਪੰਜਾਬ ਦੇ ਮੋਗਾ ਜ਼ਿਲ੍ਹਾ ਜ਼ੋਨ ਬਾਘਾ ਪੁਰਾਣਾ ਜਿੰਨੇ ਵੀ ਸਾਡੇ ਖਪਤਕਾਰ ਆ, ਕਿਸਾਨ ਆ, ਮਜ਼ਦੂਰ ਆ ਜਾਂ ਦੁਕਾਨਦਾਰ ਆ, ਉਹਨਾਂ ਨੂੰ ਅਪੀਲ ਆ ਵੀ ਇਹ ਬਹੁਤ ਵੱਡਾ ਸਾਡੇ ਤੇ ਜੋ ਕੇਂਦਰ ਸਰਕਾਰ ਦੀ ਜਿਹੜੀ ਕਾਰਪੋਰੇਟ ਦੀ ਬਣਾਈ ਹੋਈ ਨੀਤੀ ਪਾਲਿਸੀ ਆ, ਬਿਜਲੀ ਪ੍ਰਾਈਵੇਟ ਹੱਥਾਂ 'ਚ ਦੇ ਕੇ ਜੋ ਸਾਡੇ ਤੇ ਇਹ ਲੈ ਕੇ ਆ ਰਹੇ ਆ, ਇਹਦੇ ਵਾਸਤੇ ਜਿੰਨੇ ਵੀ ਪਿੰਡਾਂ ਦੇ ਵਿੱਚ ਭਾਵੇਂ ਉਹ ਸਾਡੇ ਮਜ਼ਦੂਰ ਆ, ਭਾਵੇਂ ਕਿਸਾਨ ਆ, ਕਿਸੇ ਵੀ ਕੀਮਤ ਤੇ ਅਸੀਂ ਪ੍ਰੀਪੇਡ ਮੀਟਰ ਆ ਉਹ ਨਹੀਂ ਲੱਗਣ ਦੇਵਾਂਗੇ। ਸਾਰੇ ਸਮੁੱਚੇ ਮੇਰੇ ਅਪੀਲ ਆ ਵੀ ਸਾਰੇ ਇਕੱਠੇ ਹੋ ਕੇ ਆਪਾਂ ਲਾਮਬੱਧ ਹੋ ਕੇ ਕਿਸੇ ਵੀ ਕੀਮਤ ਤੇ ਜਿਹੜਾ ਇਹ ਇਹਨਾਂ ਨੇ ਫਰਮਾਨ ਜਾਰੀ ਕੀਤਾ ਉਹ ਲਾਗੂ ਨਹੀਂ ਹੋਣ ਦੇਣਾ।